ਮਿਹਣਾ ਦੇਈਂ ਨਾ ਨਨਾਨੇ ਗੋਰੀਏ। ਮਿਹਣਾ ਸ਼ਬਦ ਪੜ੍ਹਨ ਸੁਣਨ ਨਾਲ ਇਸਦੇ ਅਰਥ ਸਮਝ ਆ ਜਾਂਦੇ ਨੇ। ਮਿਹਣਾ ਦੇਣ ਵਾਲਾ ਇੰਝ ਮਹਿਸੂਸ ਕਰਦਾ ਜਿਸ ਤਰ੍ਹਾਂ ਕੋਈ ਜੰਗ ਜਿੱਤ ਲਈ ਹੋਵੇ, ਪਰੰਤੂ ਉਹ ਭੁੱਲ ਜਾਂਦਾ ਕਿ ਜਿਸ ਨੂੰ ਮਿਹਣਾ ਮਿਲਿਆ ਹੈ ਨਾ, ਉਸਦੇ ਦਿਲ ਵਿੱਚ ਮਿਹਣਾ ਦੇਣ ਵਾਲੇ ਪ੍ਰਤੀ ਇੱਕ ਨਵੀਂ ਜੰਗ ਦਾ ਆਗਾਜ਼ ਹੋ ਚੁੱਕਾ ਹੈ, ਜੋ ਹਾਲੇ ਭੁਗਤਣਾ ਬਾਕੀ ਹੈ। ਮਿਹਣਾ ਹਮੇਸ਼ਾ ਹਾਰੇ ਹੋਏ ਲੋਕ ਦਿੰਦੇ ਨੇ, ਜਿਨ੍ਹਾਂ ਕੋਲ ਆਪਣਾ ਬਚਾਅ ਕਰਨ ਲਈ, ਤਰਕ ਦੇਣ ਲਈ, ਆਪਣੀ ਗੱਲ ਸਿਰੇ ਰੱਖਣ ਲਈ ਕੁਝ ਨਹੀਂ ਸੁੱਝਦਾ, ਤਾਂ ਮਿਹਣਾ ਜਿਹੜਾ ਉਹ ਆਖਰੀ ਹਥਿਆਰ ਹੁੰਦਾ ਕਿਸੇ ਦੇ ਦਿਲ 'ਤੇ ਚੋਟ ਕਰਨ ਲਈ। ਨੂੰਹ ਸੱਸ ਦੀ ਨੋਕ ਝੋਕ ਦੌਰਾਨ ਜਦੋਂ ਸੱਸ ਆਪਣਾ ਪੱਲੜਾ ਹਲਕਾ ਮਹਿਸੂਸ ਕਰਦੀ ਹੈ, ਤਾਂ ਉਹ ਮਿਹਣਾ ਰੂਪੀ ਹਥਿਆਰ ਵਰਤਦੀ ਹੈ। ਜਿਵੇਂ ਨੰਗਾਂ ਦੀ ਧੀ ਹੋਵੇ, ਭਾਵੇਂ ਚੰਗੇ ਖਾਂਦੇ ਪੀਂਦੇ ਘਰ ਦੀ, ਤੇਰੀ ਮਾਂ ਨੇ ਤਾਂ ਤੈਨੂੰ ਹੱਥੀਂ ਬਣਾਇਆ ਇੱਕ ਲੀੜਾ ਨਹੀਂ ਦਿੱਤਾ, ਗਏ ਘਰ ਦੀ ਨਕਰਮੀ, ਜਿੱਦਣ ਦੀ ਆਈ ਹੈ ਪਛਾੜੀ ਲਿਆ ਤੇ ਆਦਿ ਆਦਿ। ਮਿਹਣਾ ਦੇ ਕੇ ਸੱਸ ਤਾਂ ਆਪਣੇ ਆਪ ਨੂੰ ਹਲਕਾ ਫੁਲਕਾ ਮਹਿਸੂਸ ਕਰਦੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਇਸ ਲੜਾਈ ਨੇ ਸੱਸ ਨੂੰਹ ਦੇ ਤਿੜਕਦੇ ਰਿਸ਼ਤੇ ਨੂੰ ਹੋਰ ਗੂੜ੍ਹਾ ਕਰ ਦਿੱਤਾ। ਜਦੋਂ ਪਤੀ ਪਤਨੀ ਪਿਆਰ ਦੀਆਂ ਤੇ ਦੁੱਖ ਸੁੱਖ ਦੀਆਂ ਗੱਲਾਂ ਕਰਦੇ ਨੇ, ਤਾਂ ਭੋਲੀ ਭਾਲੀ ਪਤਨੀ ਪਤੀ ਦੀਆਂ ਚੋਪੜੀਆਂ ਗੱਲਾਂ ਸੁਣ ਕੇ ਆਪਣਾ ਦੁੱਖ ਸੁੱਖ ਸਭ ਦੱਸ ਛੱਡਦੀ ਹੈ। ਪਰ ਪਤਾ ਉਦੋਂ ਲੱਗਦਾ ਜਦੋਂ ਪਿਆਰ ਪਿਆਰ ਦੌਰਾਨ ਵੰਡਾਇਆ ਦੁੱਖ ਪਤੀ ਮਿਹਣੇ ਦੇ ਰੂਪ 'ਚ ਕਦੇ ਨਾ ਕਦੇ ਨਾ ਮਿਟਣ ਵਾਲਾ ਸੱਲ ਦਿਲ 'ਤੇ ਦੇ ਦਿੰਦਾ। ਇਹ ਸੱਲ ਇਹੋ ਜਿਹੇ ਬਣ ਜਾਂਦੇ ਨੇ ਜੋ ਨਾ ਔੜ 'ਚ ਸੁੱਕਦੇ ਨੇ, ਨਾ ਬਰਸਾਤਾਂ 'ਚ ਭਰਦੇ ਨੇ। ਜਿਨ੍ਹਾਂ ਘਰਾਂ ਵਿੱਚ ਲੜਾਈ ਰਹਿੰਦੀ ਹੈ, ਮਿਹਣੋ ਮਿਹਣੀ ਹੋਇਆ ਜਾਂਦਾ, ਉੱਥੇ ਔਲਾਦ ਜਾਂ ਤਾਂ ਉਦਾਸ ਰਹਿੰਦੀ ਹੈ ਜਾਂ ਬੱਚੇ ਨਸ਼ੇ ਪੱਤੇ ਦੇ ਆਦੀ ਹੋ ਜਾਂਦੇ ਨੇ। ਮਾਪਿਆਂ ਦੀ ਲੜਾਈ ਦਾ ਅਸਰ ਬੱਚਿਆਂ 'ਤੇ ਬਹੁਤ ਜ਼ਿਆਦਾ ਹੁੰਦਾ। ਉਂਝ ਅਸੀਂ ਹਰ ਗੱਲ 'ਤੇ ਕਹਿੰਦੇ ਹਾਂ ਕਿ ਬੱਚਿਆਂ ਲਈ ਹੀ ਕਰ ਰਹੇ ਹਾਂ ਸਭ ਕੁਛ। ਕੀ ਅਸੀਂ ਬੱਚਿਆਂ ਲਈ ਇੱਕ ਦੂਸਰੇ ਦੇ ਦਿਲ 'ਤੇ ਚੋਟਾਂ ਕਰਨਾ ਛੱਡ ਨਹੀਂ ਸਕਦੇ? ਮੇਰੀ ਇਹ ਨਿੱਕੀ ਜਿਹੀ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।